ਇਸੇ ਤਰ੍ਹਾਂ ਜਿਹੜੇ ਮਨ ਨੂੰ ਜਗਾ ਲੈਂਦੇ ਉਹਨਾਂ ਨੂੰ ਕਹਿੰਦੇ ਆ ਸੰਤ, ਕਿਉਂਕਿ ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ ਜਾਗਣਾ। ਸਰੀਰ ਜਾਗਦੇ ਐ, ਮਨ ਜਨਮਾਂ ਤੋਂ ਸੁੱਤਾ ਪਿਆ ਜੇ। ਤੇ ਗੁਰਬਾਣੀ ਵਿੱਚ ਸਰੀਰ ਨੂੰ ਜਗਾਉਣ ਦੀ ਕਿਤੇ ਗੱਲ ਨਹੀਂ ਕਹੀ। ਮਹਾਰਾਜ ਬਾਣੀ ਕਹਿੰਦੇ, ਜਾਗ ਲੇਹੋ ਰੇ ਮਨਾ ਜਾਗ ਲੇਹੋ ਕਹਾਂ ਗਾਫਲ ਸੋਇਆ। ਜਾਗ ਰੇ ਮਨ ਜਾਗਣ ਹਾਰੇ, ਹੇ ਜਾਗਣ ਹਾਰਿਆ ਮਨਾ ਜਾਗ ਪਾਓ। ਕਈ ਵਾਰ ਜਾਗਦੇ ਹੁੰਨੇ ਆ, ਧਿਆਨ ਨਹੀਂ ਦਿੰਦੇ, ਬੰਦਾ ਕਹਿੰਦਾ ਸੁੱਤਾ ਸਾਂ ਮੈਂ ਤੈਨੂੰ ਹੁਣ ਆਹ ਗੱਲ ਕਹੀ ਹੈ, ਹਾਲਾਂਕਿ ਉਹ ਜਾਗਦਾ ਸੀ, ਕਿਉਂਕਿ ਮਨ ਸੌਂ ਗਿਆ, ਮਨ ਹੋਰ ਪਾਸੇ ਲੱਗ ਗਿਆ। ਜਿਹੜੇ ਜਾਗ ਕੇ ਪਹਿਰਾ ਦੇਣ ਵਾਲੇ ਨੇ ਉਹਨਾਂ ਦੇ ਲਾਗੇ ਨਾ ਤੇ ਨਿੰਦਿਆ ਆਉਂਦੀ ਜੇ, ਔਰ ਨਾ ਹੀ ਜਿਹੜਾ ਕ੍ਰੋਧ ਹੈ ਇਹਨੂੰ ਮੌਕਾ ਮਿਲਦਾ ਜੇ, ਤੇ ਨਾ ਲੋਭ ਹੀ ਝਪਟ ਮਾਰ ਸਕਦਾ ਹੈ। ਇਹਨਾਂ ਦਾ ਕਿੱਥੇ ਵਾਸਾ ਹੈ? ਜਿੱਥੇ ਰੱਬ ਦੇ ਪਿਆਰੇ ਦੀ ਸੇਵਾ ਨਹੀਂ ਤੇ ਵਾਹਿਗੁਰੂ ਦੀ ਬੰਦਗੀ ਨਹੀਂ, ਉੱਥੇ ਵਸਦੇ ਨੇ ਇਹ ਜਿੰਨੇ ਵਿਰੋਧੀ ਨੇ। ਕਬੀਰ ਜਹ ਕਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੇ। ਉਹਨਾਂ ਘਰਾਂ ਵਿੱਚ ਬੰਦੇ ਨਹੀਂ ਵਸਦੇ, ਭੂਤ ਵਸਦੇ, ਭੂਤ। ਮੈਂ ਨਹੀਂ ਕਹਿੰਦਾ, ਗੁਰੂ ਨਾਨਕ ਸਾਹਿਬ ਨੂੰ ਪੁੱਛ ਲਓ ਬਿਹਾਗੜੇ ਰਾਗ ਵਿੱਚ ਕੀ ਆਂਦੇ ਨੇ। ਬਾਣੀ ਸੁਣਨੀ ਬੜੀ ਔਖੀ ਹੈ, ਕਰੜੀ ਚਪੇੜ ਮਾਰਦੇ ਨੇ। ਉਹ ਕਹਿੰਦੇ ਨੇ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਕਹਿੰਦੇ ਕਲਯੁਗ ਵਿੱਚ ਭੂਤ ਪ੍ਰੇਤਾਂ ਦਾ ਜਨਮ ਹੋ ਰਿਹਾ, ਬੰਦਾ ਜੰਮਦਾ ਹੀ ਨਹੀਂ। ਇਹ ਗੁਰਬਾਣੀ ਕਹਿੰਦੀ, ਅਸੀਂ ਸੁਣੀ ਜਾਂਦੇ ਆ, ਪੜ੍ਹੀ ਜਾਂਦੇ ਆ, ਵਿਚਾਰਦੇ ਨਹੀਂ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੋਰੂ ਜਿੰਨਾਂ ਦਾ ਸਿਕਦਾਰ। ਪੁੱਤ ਵੀ ਭੂਤ ਨਾ, ਧੀ ਵੀ ਭੂਤ ਨਹੀਂ, ਤੇ ਮਾਂ ਵੱਡੀ ਸਰਦਾਰਨੀ ਜਿਹੜੀ ਨਾ ਅੰਮ੍ਰਿਤ ਵੇਲੇ ਉੱਠਦੀ ਹੈ ਤੇ ਨਾ ਬੱਚਿਆਂ ਨੂੰ ਉਠਾ ਕੇ ਨਿਤਨੇਮ ਵਿੱਚ ਲਾਉਂਦੀ ਹੈ। ਭੂਤ ਨੇ ਬਾਹਰੋਂ ਨਹੀਂ ਆਉਂਦੇ, ਮਹਾਰਾਜ ਕਹਿੰਦੇ ਇਹੋ ਭੂਤ ਨੇ ਜੀ ਬਣ ਜਾਂਦੇ ਨੇ। ਜਹ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ, ਤੇ ਘਰ ਹਰ ਮਰਹਟ ਸਾਰਖੇ ਭੂਤ ਬਸੇ ਤਿਨ ਮਾਹੇ। ਉਹ ਜੀ ਵੀ ਭੂਤ ਬਣ ਜਾਂਦੇ ਨੇ।